ਦੋਸਤੋ, ਸਮੁੰਦਰ ਦੇ ਵਿੱਚ ਜਿਹੜੇ ਜੀਵ ਹੁੰਦੇ ਆ, ਉਹ ਦੋ ਕਿਸਮ ਦੇ ਹੁੰਦੇ ਨੇ। ਇੱਕ ਉਹ ਜੀਵ ਹੁੰਦੇ ਨੇ ਜਿਹੜੇ ਖਾਧੇ ਜਾਂਦੇ ਨੇ ਤੇ ਇੱਕ ਉਹ ਜੀਵ ਹੁੰਦੇ ਨੇ ਜਿਹੜੇ ਖਾਂਦੇ ਨੇ। ਖਾਧੇ ਜਾਣ ਵਾਲੇ ਕੌਣ ਹੁੰਦੇ ਨੇ? ਛੋਟੀਆਂ-ਛੋਟੀਆਂ ਮੱਛੀਆਂ ਤੇ ਛੋਟੇ-ਛੋਟੇ ਜਿਹੜੇ ਜੀਵ ਜੰਤੂ ਹੁੰਦੇ ਨੇਗੇ, ਉਹ ਖਾਧੇ ਜਾਂਦੇ ਆ। ਤੇ ਵੱਡੇ ਜੀਵ ਜਿਹੜੇ ਹੁੰਦੇ ਨੇ, ਜਿਵੇਂ ਸਾਰਕ ਮੱਛੀ ਹੈ, ਜਿਹਨੂੰ ਵੇਲ ਮੱਛੀ ਵੀ ਕਿਹਾ ਜਾਂਦਾ ਹੈ, ਤਾਂ ਉਹ ਵੱਡੇ ਸਾਈਜ਼ ਦੀਆਂ ਜਿਹੜੀਆਂ ਮੱਛੀਆਂ ਹੁੰਦੀਆਂ ਹੈ, ਉਹ ਆਪਣੇ ਵੱਡੇ ਮੂੰਹ ਦੇ ਨਾਲ ਛੋਟੇ-ਛੋਟੇ ਜੀਵਾਂ ਨੂੰ ਹੜੱਪ ਕਰਦੀਆਂ ਰਹਿੰਦੀਆਂ, ਖਾਂਦੀਆਂ ਰਹਿੰਦੀਆਂ ਨੇ। ਇਹ ਸਮੁੰਦਰ ਦੇ ਅੰਦਰ ਸਿਲਸਿਲਾ ਚੱਲਦਾ ਹੈ। ਤਾਂ ਸਮੁੰਦਰ ਦੇ ਅੰਦਰ ਅਸੀਂ ਦੇਖਦੇ ਹਾਂ ਚੈਨਲਾਂ ਦੇ ਉੱਤੇ, ਡਿਸਕਵਰੀ ਚੈਨਲਾਂ ਦੇ ਉੱਤੇ, ਕਿ ਛੋਟੀਆਂ ਮੱਛੀਆਂ ਫਿਰ ਸਿਆਣੀਆਂ ਹੋ ਜਾਂਦੀਆਂ ਹੈ, ਸਮਝਦਾਰ ਹੋ ਜਾਂਦੀਆਂ ਹੈ ਘਾਟੇ ਖਾ ਖਾ ਕੇ, ਔਰ ਇਹ ਸਿੱਖਦੀਆਂ ਕਿ ਸਾਨੂੰ ਖਾਧੇ ਜਾਣ ਤੋਂ ਆਪਾਂ ਬਚੀਏ ਕਿਵੇਂ। ਫਿਰ ਉਹ ਯੂਨੀਅਨ ਬਣਾਉਂਦੀਆਂ, ਇਕੱਠੀਆਂ ਹੁੰਦੀਆਂ, ਇੱਕ ਇਹੋ ਜਿਹਾ ਢਾਂਚਾ ਬਣਾਉਂਦੀਆਂ ਕਿ ਛੋਟੀਆਂ-ਛੋਟੀਆਂ ਮੱਛੀਆਂ ਇਕੱਠੀਆਂ ਹੋ ਕੇ ਸਾਰਕ ਮੱਛੀ ਨਾਲੋਂ ਵੀ ਵੱਡੇ ਆਕਾਰ ਦੀ ਮੱਛੀ ਬਣ ਜਾਂਦੀਆਂ ਨੇ ਆਪ ਹੀ। ਕੁਛ ਮੱਛੀਆਂ ਜਿਨ੍ਹਾਂ ਦੇ ਵਿੱਚ ਆਗੂ ਰੋਲ ਅਦਾ ਕਰਨ ਦਾ ਗੁਣ ਹੁੰਦਾ ਹੈ, ਉਹ ਮੂਹਰਲੇ ਪਾਸੇ ਲੱਗ ਜਾਂਦੀਆਂ ਨੇਗੀਆਂ, ਜਾਣੀ ਉਹ ਮੂੰਹ ਬਣ ਜਾਂਦੀਆਂ ਨੇ, ਕੁਛ ਧੜ ਬਣ ਜਾਂਦੀਆਂ ਨੇ, ਕੁਛ ਪਿੱਛੇ ਪੂਛ ਬਣ ਜਾਂਦੀਆਂ। ਤੇ ਉਹ ਉਸ ਮੱਛੀ ਨਾਲੋਂ ਜਿਹੜੀ ਉਹਨਾਂ ਨੂੰ ਖਾਂਦੀ ਹੈ ਸਾਰਕ ਮੱਛੀ, ਉਹਦੇ ਨਾਲੋਂ ਵੱਡੇ ਆਕਾਰ ਦਾ ਇੱਕ ਵੱਡੀ ਕਿਸਮ ਦੀ ਉਹ ਮੱਛੀ ਬਣਾ ਲੈਂਦੀਆਂ ਨੇ। ਤੇ ਫਿਰ ਜਦੋਂ ਇਕੱਠੀਆਂ ਹੋ ਕੇ ਸਮੁੰਦਰ ਦੇ ਵਿੱਚ ਤੁਰਦੀਆਂ, ਫਿਰ ਉਹ ਜਿਹੜੀ ਸਾਰਕ ਮੱਛੀ ਹੁੰਦੀ ਹੈ, ਇਹਨਾਂ ਮੱਛੀਆਂ ਕੋਲੋਂ ਜਿਹੜੀਆਂ ਇਕੱਠੀਆਂ ਹੋ ਕੇ ਚੱਲ ਰਹੀਆਂ ਕਾਫਲਾ ਬਣਾ ਕੇ, ਇਹਦੇ ਕੋਲੋਂ ਫਿਰ ਉਹ ਡਰ ਜਾਂਦੀ ਹੈ, ਕੋਈ ਮੇਰੇ ਨਾਲੋਂ ਵੀ ਵੱਡੇ ਸਾਈਜ਼ ਦਾ ਕੋਈ ਜਾਨਵਰ ਆ ਰਿਹਾ, ਕਿਤੇ ਮੈਨੂੰ ਇਹ ਖਾ ਨਾ ਜਾਵੇ। ਇਹ ਫਿਰ ਸਮੁੰਦਰ ਦੇ ਵਿੱਚ ਰਹਿ ਕੇ ਇਸ ਤਰ੍ਹਾਂ ਆਪਣੀ ਰਾਖੀ ਕਰਦੀਆਂ। ਤੇ ਇਸੇ ਤਰ੍ਹਾਂ ਦਾ ਹੀ ਸਿਲਸਿਲਾ ਜਿਹੜਾ ਹੈਗਾ ਧਰਤੀ ਦੇ ਉੱਤੇ ਵੀ ਚੱਲਦਾ ਹੈ। ਇੱਥੇ ਵੀ ਦੋ ਕਿਸਮ ਦੇ ਜੀਵ ਨੇ ਤੇ ਇਹਨਾਂ ਜੀਵਾਂ ਦੇ ਵਿੱਚ ਅਸੀਂ ਵੇਖਦੇ ਹਾਂ, ਜੇ ਅਸੀਂ ਕਾਵਾਂ ਦੀ ਗੱਲ ਕਰੀਏ ਤੇ ਹੋਰ ਜੰਗਲ ਵਿਚਲੇ ਜਾਨਵਰਾਂ ਦੀ ਗੱਲ ਕਰੀਏ, ਉੱਥੇ ਵੀ ਕੁਛ ਉਹ ਜਾਨਵਰ ਨੇ ਜਿਹੜੇ ਖਾਧੇ ਜਾਂਦੇ ਨੇ ਤੇ ਕੁਛ ਉਹ ਜਾਨਵਰ ਹੈ ਜਿਹੜੇ ਉਹਨਾਂ ਨੂੰ ਖਾਂਦੇ ਨੇਗੇ। ਤੇ ਉੱਥੇ ਵੀ ਜੰਗਲ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਜੰਗਲੀ ਮੱਝਾਂ ਹੁੰਦੀਆਂ ਜਿਹੜੀਆਂ, ਉਹ ਸ਼ੇਰਾਂ ਦੇ ਮੁਕਾਬਲੇ ਝੁੰਡ ਬਣਾ ਲੈਂਦੀਆਂ ਆਪਣਾ। ਤੇ ਜਦੋਂ ਝੁੰਡ ਬਣਾ ਕੇ ਉਹਨਾਂ ਦੇ ਵਿੱਚ ਇੱਕ ਤਕੜਾ ਝੋਟਾ ਹੁੰਦਾ ਹੈ ਤੇ ਉਹ ਅਗਵਾਈ ਕਰਦਾ ਹੈ ਤੇ ਇਕੱਠੀਆਂ ਹੋ ਕੇ ਤੁਰਦੀਆਂ, ਆਪਣੇ ਬੱਚਿਆਂ ਨੂੰ ਵੀ ਬਚਾਉਂਦੀਆਂ ਤੇ ਕਈ ਵਾਰੀ ਉਹ ਸ਼ੇਰ ਨੂੰ, ਬਘਿਆੜ ਨੂੰ, ਚੀਤੇ ਨੂੰ ਦਰਖਤਾਂ ਦੇ ਉੱਤੇ ਚੜ੍ਹਨ ਲਈ ਮਜਬੂਰ ਕਰ ਦਿੰਦੀਆਂ ਤੇ ਉਹਨਾਂ ਦੇ ਐਸੇ ਸਿੰਗ ਮਾਰਦੀਆਂ ਕਿ ਉਹਨਾਂ ਨੂੰ ਜ਼ਖਮੀ ਕਰ ਦਿੰਦੀਆਂ ਤੇ ਸ਼ੇਰਾਂ ਨੂੰ ਮਾਰ ਵੀ ਦਿੰਦੀਆਂ, ਚੱਕ ਕੇ ਸਿਰ ਦੇ ਉੱਤੋਂ ਦੀ ਉਲਾਰ ਕੇ ਮਾਰਦੀਆਂ। ਇਹ ਸਿਲਸਿਲਾ ਜੰਗਲ ਦੇ ਵਿੱਚ ਵੀ ਚੱਲਦਾ ਰਹਿੰਦਾ। ਪਰ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਆਪਣੇ ਬੰਦਿਆਂ ਦੀ, ਤਾਂ ਬੰਦਿਆਂ ਦੇ ਵਿੱਚ ਇਹ ਸਾਨੂੰ ਕੁਛ ਵੇਖਣ ਨੂੰ ਨਹੀਂ ਮਿਲਦਾ। ਹੁਣ ਮੱਝਾਂ ਦਾ ਝੁੰਡ ਕਿਉਂ ਹੈ, ਇਕੱਠਾ ਕਿਉਂ ਹੈ? ਕਿਉਂਕਿ ਜਾਨਵਰਾਂ ਦੇ ਵਿੱਚ, ਪੰਛੀਆਂ ਦੇ ਵਿੱਚ ਜਿਹੜੇ ਝੁੰਡ ਨੇ, ਜਾਣੀ ਯੂਨੀਅਨ ਨੇ, ਇਕੱਠੇ ਨੇ, ਉਹ ਇਸ ਕਰਕੇ ਇਕੱਠੇ ਹੈ ਕਿਉਂਕਿ ਉਹ ਹਿੰਦੂ, ਸਿੱਖ, ਮੁਸਲਮਾਨ, ਈਸਾਈ ਨਹੀਂ ਹੈਗੇ, ਉਹ ਧਰਮਾਂ 'ਚ ਵੰਡੇ ਹੋਏ ਨਹੀਂ ਹੈਗੇ। ਪਰ ਬੰਦਿਆਂ ਦੇ ਵਿੱਚ ਜਦੋਂ ਅਸੀਂ ਇਹ ਵੇਖਦੇ ਹਾਂ, ਇਨਸਾਨਾਂ ਦੇ ਵਿੱਚ, ਤਾਂ ਬੜੇ ਹੀ ਆਰਾਮ ਦੇ ਨਾਲ ਬੰਦਿਆਂ ਨੂੰ, ਕਿ ਪਸ਼ੂ ਤਾਂ ਇਕਜੁੱਟ ਨੇ, ਪਰ ਬੰਦੇ ਆ ਜਿਹੜੇ ਉਹ ਖਿੱਲਰ ਜਾਂਦੇ ਨੇ, ਕਦੇ ਜਾਤਾਂ ਦੇ ਨਾਂ ਤੇ, ਕਦੇ ਧਰਮਾਂ ਦੇ ਨਾਂ ਦੇ ਉੱਤੇ, ਇਹ ਫਿਰਕਿਆਂ ਦੇ ਨਾਂ ਤੇ ਇਹ ਵੰਡੇ ਜਾਂਦੇ ਹੈਗੇ। ਫਿਰ ਜਦੋਂ ਏਕਤਾ ਕਮਜ਼ੋਰ ਹੁੰਦੀ ਹੈ ਤਾਂ ਫਿਰ ਸਾਰਕ ਮੱਛੀ ਵਰਗੀਆਂ ਜਿਹੜੀਆਂ ਵੱਡੀਆਂ ਮੱਛੀਆਂ ਇੱਥੇ ਹੈਗੀਆਂ ਹੈ, ਬੰਦਿਆਂ ਦੇ ਰੂਪ ਦੇ ਵਿੱਚ ਨੇ ਉਹ, ਚਾਹੇ ਉਹ ਕਈ ਲੋਕ ਉਹਨਾਂ ਨੂੰ ਕਾਰਪੋਰੇਟ ਦਾ ਨਾਂ ਦਿੰਦੇ ਆ, ਕੋਈ ਕੋਈ ਨਾਂ ਦਿੰਦਾ। ਫਿਰ ਉਹ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ, ਜਾਣੀ ਵੱਡੇ ਜਿਹੜੇ ਧਨਾਢ, ਬਹੁਤ ਵੱਡੇ ਮਗਰਮੱਛ ਕੱਦ, ਦਿਓ ਕੱਦ ਜਿਹੜੀਆਂ ਕੰਪਨੀਆਂ ਨੇ ਵੱਡੀਆਂ, ਉਹ ਫਿਰ ਛੋਟੇ ਛੋਟੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨਿੱਕੇ ਨਿੱਕੇ ਮੁਲਾਜ਼ਮਾਂ ਨੂੰ, ਛੋਟੇ ਛੋਟੇ ਦੁਕਾਨਦਾਰਾਂ ਨੂੰ, ਬੇਰੁਜ਼ਗਾਰ ਨੌਜਵਾਨਾਂ ਨੂੰ ਤੇ ਰਿਕਸ਼ਿਆਂ ਵਾਲੇ, ਰੇਹੜੀਆਂ ਵਾਲੇ, ਜਾਣੀ ਮਿਹਨਤਕਸ਼ ਜਮਾਤ, ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਜਿਹੜੇ ਲੋਕ ਨੇ, ਉਹ ਫਿਰ ਉਹਨਾਂ ਕੋਲੋਂ ਖਾਧੇ ਜਾਂਦੇ ਨੇ, ਉਹ ਲੁੱਟੇ ਜਾਂਦੇ ਨੇ, ਉਹਨਾਂ ਦਾ ਖੂਨ ਚੂਸਿਆ ਜਾਂਦਾ ਹੈ। ਤੁਸੀਂ ਆਪ ਗਰੀਬ ਲੋਕਾਂ ਦੇ ਬੱਚਿਆਂ ਦਾ ਖੂਨ ਚੈੱਕ ਕਰਾ ਕੇ ਵੇਖ ਲਓ, ਕਿਸੇ ਵੀ ਗਰੀਬ ਦੇ ਬੱਚੇ ਦੇ ਵਿੱਚੋਂ 5-6 ਗ੍ਰਾਮ ਤੋਂ ਵੱਧ ਖੂਨ ਨਹੀਂ ਨਿਕਲਣਾ ਹੈਗਾ। ਕਿੱਧਰ ਗਿਆ ਉਹਨਾਂ ਦੇ ਹਿੱਸੇ ਦਾ ਖੂਨ? ਉਹਨਾਂ ਦੇ ਹਿੱਸੇ ਦੀ ਖੁਰਾਕ ਕਿੱਧਰ ਚਲੀ ਗਈ? ਉਹਨਾਂ ਦੇ ਹਿੱਸੇ ਦਾ ਰਹਿਣ ਸਹਿਣ ਉਹ ਕਿੱਧਰ ਗਿਆ? ਦਿਨ ਰਾਤ ਕਮਾਈਆਂ ਕਰਦੇ ਨੇ, ਕੋਈ ਖੇਤਾਂ ਦੇ ਵਿੱਚ ਖੱਪਦਾ ਹੈ, ਕੋਈ ਸਕੂਲਾਂ ਦੇ ਵਿੱਚ ਪੜ੍ਹਾਉਂਦਾ ਹੈ, ਕੋਈ ਦਫ਼ਤਰਾਂ ਦੇ ਵਿੱਚ ਕੰਮ ਕਰਦਾ ਹੈ, ਕੋਈ ਕਿਤੇ ਕੰਮ ਕਰਦਾ ਹੈ। ਦਿਨ ਰਾਤ ਸਾਨੂੰ ਚੈਨ ਨਹੀਂ ਆਉਂਦੀ, ਲਗਾਤਾਰ ਕਿਰਤ ਕਰਦੇ ਹਾਂ, ਮਿਹਨਤ ਕਰਦੇ ਹਾਂ, ਪਰ ਅਸੀਂ ਲੁੱਟੇ ਜਾ ਰਹੇ ਹਾਂ। ਕਿਵੇਂ ਲੁੱਟੇ ਜਾ ਰਹੇ ਹਾਂ? ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੀ ਅਮਰਵੇਲ ਹੁੰਦੀ ਹੈ ਨਾ, ਅਮਰਵੇਲ ਕਿਸੇ ਬੇਰੀ ਦੇ ਉੱਤੇ, ਉਹ ਬੇਰੀ ਵਿਚਾਰੀ ਖੁਰਾਕ ਤਿਆਰ ਕਰਦੀ ਰਹਿੰਦੀ ਤੇ ਅਮਰਵੇਲ ਉਹਨੂੰ ਚੂਸਦੀ ਰਹਿੰਦੀ ਹੈ ਉਹਦੀ ਖੁਰਾਕ ਨੂੰ, ਕਿਉਂਕਿ ਉਹ ਟੀਕਾ ਲਾ ਦਿੰਦੀ ਹੈ ਬੇਰੀ ਦੇ ਜਾ ਕੇ, ਇੰਜੈਕਟ ਕਰਦੀ ਹੈ ਆਪਣੇ ਆਪ ਨੂੰ, ਤੇ ਖੁਰਾਕ ਬੇਰੀ ਤਿਆਰ ਕਰਦੀ ਹੈ ਤੇ ਖਾਂਦੀ ਅਮਰਵੇਲ ਰਹਿੰਦੀ ਹੈ। ਇਸੇ ਤਰ੍ਹਾਂ ਹੀ ਇਸ ਧਰਤੀ ਦੇ ਉੱਤੇ ਮਨੁੱਖਾਂ ਦੇ ਵਿੱਚ ਇਹ ਸਿਲਸਿਲਾ ਚੱਲ ਰਿਹਾ ਕਿ ਕਿਰਤ ਕੋਈ ਕਰਦਾ ਹੈ, ਮਿਹਨਤ ਕੋਈ ਕਰਦਾ ਹੈ ਤੇ ਲੁੱਟੀ ਕੋਈ ਜਾਂਦਾ, ਖਾਈ ਕੋਈ ਜਾਂਦਾ, ਵਧੀ ਫੁੱਲੀ ਕੋਈ ਹੋਰ ਜਾਂਦਾ ਅਮਰਵੇਲ ਵਾਂਗੂ। ਇਸ ਤਰ੍ਹਾਂ ਦਾ ਸਿਲਸਿਲਾ ਚੱਲ ਰਿਹਾ। ਤੇ ਸਾਡੇ ਬੰਦਿਆਂ ਦੇ ਵਿੱਚ ਜਿਹੜੀ ਕਮੀ ਹੈ, ਉਹ ਹੈ ਕਿ ਅਸੀਂ ਉਹ ਜੰਗਲਾਂ ਦੇ ਜਾਨਵਰ ਤਾਂ ਇਕੱਠੇ ਹੋ ਜਾਂਦੇ ਨੇ, ਮੱਝਾਂ ਇਕੱਠੀਆਂ ਹੋ ਜਾਂਦੀਆਂ ਨੇ, ਹੋਰ ਜਾਨਵਰ ਇਕੱਠੇ ਹੋ ਜਾਂਦੇ ਨੇ ਕਿ ਉਹਨਾਂ ਨੂੰ ਖਤਰਾ ਹੁੰਦਾ ਕਿ ਉਹਦੇ ਕੋਲੋਂ ਸਾਨੂੰ, ਸ਼ੇਰ ਕੋਲੋਂ, ਬਘਿਆੜ ਕੋਲੋਂ ਖਤਰਾ ਹੈ ਸਾਨੂੰ। ਪਰ ਬੰਦੇ ਆ ਜਿਹੜੇ, ਇਹ ਇਕੱਠੇ ਨਹੀਂ ਹੋਣਗੇ, ਕਿਉਂਕਿ ਇਹਨਾਂ ਨੂੰ ਬੜੀ ਹੀ ਆਸਾਨੀ ਦੇ ਨਾਲ ਜਾਤਾਂ ਧਰਮਾਂ ਦੇ ਨਾਂ ਤੇ ਵੰਡਿਆ ਜਾ ਸਕਦਾ ਹੈ, ਲੜਾਇਆ ਜਾ ਸਕਦਾ ਹੈ। ਤੇ ਇੱਕ ਨਵੀਂ ਬਿਮਾਰੀ ਜਿਹੜੀ ਸਾਡੇ ਬੰਦਿਆਂ ਦੇ ਵਿੱਚ ਆ ਗਈ ਹੈ ਕਿ ਜੇ ਸਾਡੇ ਹੀ ਬਰਾਦਰੀ ਦੇ ਵਿੱਚੋਂ, ਮਨੁੱਖੀ ਭਾਈਚਾਰੇ ਦੇ ਵਿੱਚੋਂ ਕਿਸੇ ਦੇ ਉੱਤੇ ਕੋਈ ਸੰਕਟ ਆ ਜੇ, ਕਿਤੇ ਕੋਈ ਲੜਾਈ ਪੜਾਈ ਹੋ ਜੇ, ਤੇ ਅਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਹਾਂ, ਬਜਾਏ ਇਸ ਗੱਲ ਦੇ ਕਿ ਉਹਨਾਂ ਦੀ ਮਦਦ ਕਰੀਏ, ਉਹਨਾਂ ਨੂੰ ਸਮਝਾ ਬੁਝਾ ਲਈਏ ਕੋਈ। ਨਹੀਂ, ਕਿਉਂਕਿ ਪਸ਼ੂ ਆ ਜਿਹੜੇ ਉਹ ਮਦਦ ਕਰਨ ਆਉਂਦੇ ਆ। ਜਦੋਂ ਇੱਕ ਪਸ਼ੂ ਕਿਸੇ ਸ਼ੇਰ ਦੇ ਮੂੰਹ 'ਚ ਆ ਗਿਆ ਨਾ, ਤੇ ਦੂਜੀ ਮੱਝ ਆ ਕੇ ਸਿੰਗ ਮਾਰ ਕੇ, ਉਹਦੇ ਢੁੱਡ ਮਾਰ ਕੇ ਉਹਨੂੰ ਬਚਾਉਂਦੀ ਆ, ਉਹ ਵੀਡੀਓ ਨਹੀਂ ਬਣਾਉਂਦੀ ਹੈ। ਸਾਡੇ 'ਚ ਇਹ ਬਿਮਾਰੀ ਹੈ ਕਿ ਅਸੀਂ ਵੀਡੀਓ ਵੀ ਬਣਾਉਂਦੇ ਆ ਤੇ ਇਹ ਸਿਲਸਿਲਾ ਚੱਲ ਰਿਹਾ। ਤੇ ਆਹ ਕਾਂ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਕਾਂ ਜਿਹੜਾ ਹੈਗਾ ਉੱਚਾ ਰਹਿਣ ਗਿੱਝਿਆ, ਬਨੇਰਿਆਂ ਤੇ ਬੈਠਦਾ, ਇਹ ਐਂ ਨੀਝ ਲਾ ਕੇ ਰੱਖਦਾ ਕਿ ਕਿਹਦੇ ਬੱਚੇ ਦੇ ਹੱਥ 'ਚੋਂ ਮੈਂ ਰੋਟੀ ਖੋਵਾਂ।
ਜਾਂ ਫਿਰ ਵਿਚਾਰੀਆਂ ਭੋਲੀਆਂ ਭਾਲੀਆਂ ਘੁੱਗੀਆਂ, ਉਹਨਾਂ ਦੇ ਆਂਡੇ ਪੀ ਜਾਂਦਾ ਇਹ। ਜੇ ਘੁੱਗੀਆਂ ਬੱਚੇ ਕੱਢਣ 'ਚ ਕਾਮਯਾਬ ਵੀ ਹੋ ਗਈਆਂ ਤਾਂ ਘੁੱਗੀਆਂ ਦੇ ਉਹ ਨਰਮ ਨਿੱਕੇ ਨਿੱਕੇ ਬੱਚੇ ਉਹਨਾਂ ਨੂੰ ਮਾਰ ਕੇ ਖਾ ਜਾਂਦਾ ਹੈ। ਤੇ ਇਹਨਾਂ ਕਾਵਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਹ ਚੂਹਾ ਜਿਹੜਾ ਹੈਗਾ ਨਾ, ਇਹ ਖੁੱਡ 'ਚ ਰਹਿਣ ਵਾਲਾ ਜਾਨਵਰ ਹੈ ਤੇ ਇਹ ਜਿਹੜੇ ਖੁੱਡਾਂ ਦੇ ਵਿੱਚ ਰਹਿੰਦੇ ਹੈ ਜਾਂ ਖੁੱਡਾਂ ਵਰਗੇ ਝੌਂਪੜੀਆਂ 'ਚ ਰਹਿਣ ਵਾਲੇ ਲੋਕ ਆ, ਜਿਹੜੇ ਗਰੀਬ ਲੋਕ ਜਿਨ੍ਹਾਂ ਨੂੰ ਅਸੀਂ ਕਿਹਾ ਜਾਂਦਾ ਹੈ, ਇਹ ਝੌਂਪੜੀਆਂ 'ਚ ਰਹਿਣ ਵਾਲੇ, ਖੁੱਡਾਂ 'ਚ ਰਹਿਣ ਵਾਲੇ, ਕੱਚੇ ਘਰਾਂ 'ਚ ਰਹਿਣ ਵਾਲੇ, ਛੋਟੇ ਘਰਾਂ 'ਚ ਰਹਿਣ ਵਾਲੇ ਜਿਹੜੇ ਇਹ ਲੋਕ ਹੈ ਨਾ, ਜਿਨ੍ਹਾਂ ਦੀ ਤੁਲਨਾ ਆਮ ਲੋਕ ਹੀ ਇਹਨਾਂ ਚੂਹਿਆਂ ਨਾਲ ਜਾਂ ਜਾਨਵਰਾਂ ਨਾਲ, ਚਿੜੀਆਂ ਨਾਲ ਕਰ ਦਿੰਦੇ ਨੇ। ਤੇ ਚਿੜੀਆਂ ਹੁੰਦੀਆਂ, ਚਿੜੀਆਂ ਵੀ ਜੇ ਇਕੱਠੀਆਂ ਹੋ ਜਾਣ ਬਾਜਾਂ ਨੂੰ ਮੂਹਰੇ ਲਾ ਲੈਂਦੀਆਂ। ਤੇ ਇਹ ਖੁੱਡਾਂ 'ਚ ਰਹਿਣ ਵਾਲੇ ਲੋਕ, ਨਿੱਕੇ ਨਿੱਕੇ ਘਰਾਂ 'ਚ ਰਹਿਣ ਵਾਲੇ ਲੋਕ ਆ ਜਿਹੜੇ, ਇਹ ਵੀ ਜੇ ਜਥੇਬੰਦ ਹੋ ਜਾਣ ਜਾਂ ਆਪਣੇ ਆਤਮ ਵਿਸ਼ਵਾਸ ਨਾਲ, ਜਿਵੇਂ ਆ ਚੂਹੇ ਨੇ ਕਰਕੇ ਵਿਖਾ ਦਿੱਤਾ ਹੈ। ਚੂਹੇ ਦੇ ਵਿੱਚ ਆਤਮ ਵਿਸ਼ਵਾਸ ਇੰਨਾ ਹੈ ਕਿ ਕਾਂ ਆਇਆ ਤਾਂ ਉਹਨੂੰ ਖਾਣ ਸੀਗਾ ਤੇ ਪੰਗਾ ਉਲਟਾ ਪੈ ਗਿਆ ਕਿ ਉਹਦੀ ਚੁੰਝ ਹੀ ਫੜ ਲਈ ਆ ਉਹਨੇ। ਹੁਣ ਉਹ ਚੀਕਾਂ ਮਾਰਦਾ ਹੈ ਤੇ ਪਾਸੇ ਖੜੇ ਜਿਹੜੇ ਬਾਕੀ ਕਾਂ ਹੈ, ਉਹ ਵੀ ਕਾਂ ਕਾਂ ਕਰਦੇ ਆ, ਉਹਦੇ ਹੱਕ ਦੇ ਵਿੱਚ ਨਾਅਰੇ ਤਾਂ ਲਾ ਰਹੇ ਆ ਉਹ। ਜਿਹੜੀ ਤੁਸੀਂ ਆਵਾਜ਼ ਸੁਣੋਗੇ ਧਿਆਨ ਨਾਲ, ਪਾਸੇ ਖੜੇ ਕਾਂ ਦੇਖਦੇ ਵੀ ਸਾਡਾ ਸਾਥੀ ਫਸ ਗਿਆ ਹੈ, ਚੂਹੇ ਨੇ ਫਸਾ ਲਿਆ, ਉਹ ਹੁਣ ਛੱਡੂਗਾ ਨਹੀਂ ਉਹਨੂੰ। ਦੂਰ ਖੜੇ ਉਹਦੇ ਹੱਕ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਆ, ਕਾਂ ਕਾਂ ਕਰ ਰਹੇ ਆ। ਪਰ ਚੂਹਾ ਕਿਉਂਕਿ ਆਤਮ ਵਿਸ਼ਵਾਸੀ ਹੈ, ਆਤਮ ਵਿਸ਼ਵਾਸ ਉਹਦਾ ਜਾਗ ਪਿਆ, ਉਹਨੂੰ ਪਤਾ ਇਹ ਮੈਨੂੰ ਖਾਏਗਾ, ਤੇ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਉਹਨੇ ਕਾਂ ਦੇ ਉੱਤੇ ਹਮਲਾ ਕਰ ਦਿੱਤਾ ਹੈ ਤੇ ਕਾਂ ਹੁਣ ਜਾਨ ਛਡਾਉਂਦਾ ਹੈ ਤੇ ਚੂਹਾ ਉਹਦੀ ਜਾਨ ਛੱਡਦਾ ਨਹੀਂ ਹੈ। ਇਹ ਗੱਲ ਉਹ ਯਾਦ ਆਉਂਦੀ ਹੋਏਗੀ ਤੁਹਾਨੂੰ। ਕਹਿੰਦੇ ਇੱਕ ਵਾਰੀ ਨਹਿਰ ਦੇ ਵਿੱਚ ਨਾ ਰਿੱਛ ਸੀਗਾ ਜਿਹੜਾ, ਉਹ ਤਰਿਆ ਜਾਂਦਾ ਸੀਗਾ ਤੇ ਰਿੱਛ ਦਾ ਰੰਗ ਜਿਹੜਾ ਹੁੰਦਾ ਕਾਲਾ ਹੁੰਦਾ ਤੇ ਜੱਤ ਹੁੰਦੀ ਆ ਉਹਦੇ, ਤੇ ਉਹ ਮੂੰਹ ਉਹਦਾ ਥੱਲੇ ਸੀ, ਪਾਣੀ 'ਚ ਕਿਤੇ ਡੁੱਬ ਰਿਹਾ ਸੀਗਾ। ਤੇ ਦੋ ਦੋਸਤ ਨਹਿਰ ਦੇ ਕਿਨਾਰੇ ਸੈਰ ਕਰਦੇ ਜਾਂਦੇ ਫਿਰਦੇ ਸੀਗੇ ਤੇ ਇੱਕ ਦੋਸਤ, ਲਾਲਚੀ ਦੋਸਤ ਨੇ ਦੇਖਿਆ ਕਿ ਉਹ ਲੱਗਦਾ ਵੀ ਜਿਵੇਂ ਕੰਬਲ ਦੀ ਤਹਿ ਲੱਗੀ ਹੁੰਦੀ ਹੈ, ਕੰਬਲ ਤਰਿਆ ਜਾਂਦਾ ਹੈ ਨਹਿਰ ਦੇ ਵਿੱਚ। ਤਾਂ ਉਹ ਛਾਲ ਮਾਰ ਕੇ, ਇੱਕ ਬੰਦਾ ਸੀ ਜਿਹੜਾ ਲਾਲਚੀ ਕਿਸਮ ਦਾ, ਉਹਨੂੰ ਕੰਬਲ ਨੂੰ ਕਹਿੰਦਾ ਕੱਢ ਲਿਆ, ਕੰਬਲ ਹੈ ਵਧੀਆ ਮੋਟਾ ਕੰਬਲ ਲੱਗਦਾ ਹੈ। ਤੇ ਜਾ ਕੇ ਉਹਨੇ ਜਦੋਂ ਉਹਨੂੰ ਹੱਥ ਪਾਇਆ, ਮੂਹਰੋਂ ਰਿੱਛ ਨਿਕਲਿਆ ਤੇ ਰਿੱਛ ਨੇ ਉਹਨੂੰ ਫੜ ਲਿਆ। ਤੇ ਉਹ ਕਦੇ ਰਿੱਛ ਥੱਲੇ ਪਾਣੀ ਦੇ ਵਿੱਚ ਹੋ ਜੇ, ਕਦੇ ਉਹ ਬੰਦਾ ਥੱਲੇ ਹੋ ਜੇ, ਉੱਥੇ ਗੁੱਥਮ ਗੁੱਥਾ ਹੋ ਹੀ ਗਏ। ਤੇ ਬਾਹਰ ਖੜੇ ਦੋਸਤ ਨੇ ਉਹਨੂੰ ਆਵਾਜ਼ ਮਾਰੀ ਵੀ ਆ ਜਾ ਹੁਣ ਯਾਰ, ਕੰਬਲ ਲੈ ਕੇ ਬੜੀ ਦੇਰ ਲਾਤੀ ਤੂੰ ਨਹਿਰ ਦੇ ਵਿੱਚ। ਤਾਂ ਉਹ ਬੰਦਾ ਮੂਹਰੋਂ ਆਵਾਜ਼ ਦੇ ਕੇ ਕਹਿੰਦਾ, ਉਹ ਮੈਂ ਤਾਂ ਕੰਬਲ ਨੂੰ ਛੱਡਦਾ ਐ, ਪਰ ਹੁਣ ਕੰਬਲ ਮੈਨੂੰ ਨਹੀਂ ਛੱਡਦਾ। ਤੇ ਆ ਚੂਹੇ ਨਾਲ ਵੀ ਇਹੀ ਵਾਪਰੀ ਆ ਮਿੱਤਰੋ, ਆਇਆ ਉਹਨੂੰ ਖਾਣ ਸੀ, ਪਰ ਇਹ ਉਲਟੇ ਪੈ ਗਈ ਆ ਉਹਨੂੰ ਕਹਾਣੀ ਕਿ ਉਹ ਜਾਨ ਨਹੀਂ ਛੱਡ ਰਿਹਾ। ਇਸ ਕਰਕੇ ਚਾਹੇ ਕਾਵਾਂ ਨਾਲ ਲੜਾਈ ਲੜਦੇ ਆ, ਕਾਵਾਂ ਤੋਂ ਭਾਵ ਉਹ ਲੋਕ ਨੇ ਜਿਹੜੇ ਸਾਡੇ ਬੱਚਿਆਂ ਦੇ ਹੱਥਾਂ 'ਚੋਂ ਰੋਟੀ ਖੋਹ ਕੇ ਲੈ ਜਾਂਦੇ ਆ। ਕਾਵਾਂ ਤੋਂ ਭਾਵ ਉਹ ਲੋਕ ਹੈ ਜਿਹੜੇ ਘੁੱਗੀਆਂ ਦੇ ਬੱਚਿਆਂ ਨੂੰ ਆਪਣੀ ਖੁਰਾਕ ਬਣਾ ਲੈਂਦੇ ਨੇ।
ਕਾਵਾਂ ਤੋਂ ਭਾਵ ਹੈ ਜਿਹੜੇ ਘੁੱਗੀਆਂ ਦੇ ਬੱਚਿਆਂ ਦੇ ਆਂਡੇ ਪੀ ਜਾਂਦੇ ਨੇਗੇ। ਇਸੇ ਤਰ੍ਹਾਂ ਹੀ ਮਿਹਨਤਕਸ਼ ਲੋਕਾਂ ਦੇ ਬੱਚਿਆਂ ਨਾਲ ਵਾਪਰ ਰਿਹਾ ਕਿ ਉਹਨਾਂ ਦੇ ਵਿੱਚ ਖੂਨ ਪੂਰਾ ਨਹੀਂ, ਉਹਨਾਂ ਦੀ ਵਿੱਦਿਆ ਖੋਹੀ ਜਾ ਰਹੀ ਹੈ, ਉਹਨਾਂ ਲਈ ਕੋਈ ਸਿਹਤ ਸਹੂਲਤਾਂ ਨਹੀਂ ਹੈਗੀਆਂ। 95-95 ਸਾਲ ਦੇ, 90 ਪਲੱਸ ਬੰਦੇ ਮੈਂ ਵੇਖੇ, ਮੈਂ ਇਹਦੇ ਉੱਤੇ ਕਦੇ ਬੋਲੂੰਗਾ, 90 ਪਲੱਸ ਉਮਰ ਦੇ ਬੰਦੇ ਬਜ਼ੁਰਗ ਮੈਂ ਰਿਕਸ਼ਾ ਚਲਾਉਂਦੇ ਵੇਖੇ ਐ ਕਿ ਉਹ ਰਿਕਸ਼ਾ ਲੈ ਕੇ ਬੈਠੇ ਰਹਿੰਦੇ ਨੇ ਤੇ ਉਹ ਬਜ਼ੁਰਗ ਹੋਣ ਕਰਕੇ ਉਹਨਾਂ ਨੂੰ ਕੋਈ ਸਵਾਰੀ ਵੀ ਨਹੀਂ ਮਿਲਦੀ ਹੈਗੀ। ਇਹੋ ਜਿਹੇ ਹਾਲਾਤਾਂ ਦੇ ਵਿੱਚ ਗਰੀਬ ਲੋਕ ਜਿਉਂ ਰਹੇ ਹੈ। ਕਿਸਾਨਾਂ ਦੇ ਆਪਣੇ ਦੁੱਖ ਵੱਖਰੇ ਹੈਗੇ। ਤੋ ਇਸ ਕਰਕੇ ਬੇਨਤੀ ਕਰਦੇ ਹੈਗੇ ਕਿ ਮਿੱਤਰੋ, ਆਹ ਕਾਂ ਤੇ ਚੂਹੇ ਦੀ ਆਹ ਜਿਹੜੀ ਜੱਦੋ ਜਹਿਦ ਤੁਸੀਂ ਵੇਖ ਰਹੇ ਹੋ, ਇਹ ਜ਼ਿੰਦਗੀ ਦੀ ਜੱਦੋ ਜਹਿਦ ਹੈ। ਤੇ ਪ੍ਰੋਫੈਸਰ ਮੋਹਨ ਸਿੰਘ ਆਪਣੀ ਕਵਿਤਾ ਦੇ ਵਿੱਚ ਵੀ ਇਸੇ ਗੱਲ ਦੀ ਗਵਾਹੀ ਭਰਦੇ ਹੈ ਕਿ ਇੱਕ ਪਾਸੇ ਲੁੱਟਣ ਵਾਲੇ ਲੋਕ ਨੇ, ਇੱਕ ਪਾਸੇ ਲੁੱਟੇ ਜਾਣ ਵਾਲੇ ਲੋਕ ਨੇ। ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਹੈ, ਦੋ ਟੋਟਿਆਂ ਵਿੱਚ ਭੋਂ ਟੁੱਟੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਤੇ ਜੋਕਾਂ ਨਾਲ ਲੋਕਾਂ ਨੂੰ ਇਕੱਠੇ ਹੋ ਕੇ ਲੜਨਾ ਹੀ ਪੈਣਾ ਹੈ, ਨਹੀਂ ਤਾਂ ਫਿਰ ਜੋਕਾਂ ਲੋਕਾਂ ਦਾ ਖੂਨ ਚੂਸ ਜਾਣਗੀਆਂ, ਉਹਨਾਂ ਨੂੰ ਖਤਮ ਕਰ ਦੇਣਗੀਆਂ। ਆਹ ਚੂਹੇ ਨੇ ਜੋ ਕਰ ਵਿਖਾਇਆ ਹੈਗਾ, ਇਹੀ ਸਾਡੀ ਜ਼ਿੰਦਗੀ ਦਾ ਰਾਹ ਦਰਸਾਵਾ ਦ੍ਰਿਸ਼ ਬਣਦਾ ਹੈਗਾ। ਆਓ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਇਕਜੁੱਟ ਹੋ ਕੇ, ਜਥੇਬੰਦ ਹੋ ਕੇ ਆਪਾਂ ਆਪਣੇ ਉਦੇਸ਼ ਵੱਲ ਆਪਣੀ ਜ਼ਿੰਦਗੀ ਨੂੰ ਸੁਰਖਰੂ ਕਰੀਏ, ਸੇਫ ਕਰੀਏ, ਇਹੀ ਰਾਹ ਹੈਗਾ। ਜੇ ਗੱਲ ਚੰਗੀ ਲੱਗੀ, ਸ਼ੇਅਰ ਕਰ ਲਿਓ ਤੇ ਮੈਨੂੰ ਆਪਦਾ ਦੋਸਤ ਬਣਾ ਲਿਓ, ਪੇਜ ਨੂੰ ਫਾਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਸਾਥੀ Megh Raj Ralla, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।